ਕਬੀਰ ਸਾਹਿਬ ਪਲੱਸ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਦਾ ਬੇਈ ਨਦੀ ਤੇ ਸੰਵਾਦ, ਦੂਸਰਾ ਭਾਗ। ਗਹੋ ਮਮ ਸ਼ਬਦ ਉਤਰੋ ਪਾਰਾ, ਬਿਨ ਸਤ ਸ਼ਬਦ ਲਹੇ ਜਮ ਦੁਆਰਾ। ਤੁਮ ਬੜ ਭਗਤ ਭਵ ਸਾਗਰ ਆਵਾ, ਔਰ ਜੀਵ ਕੀ ਕੌਣ ਚਲਾਵਾ। ਨਿਰੰਕਾਰ ਸਭ ਸ੍ਰਿਸ਼ਟੀ ਭੁਲਾਵਾ, ਤਬ ਕਰ ਭਗਤੀ ਲੋਟ ਕਿਉ ਆਵਾ। ਬੰਦੀ ਛੋੜ ਕਬੀਰ ਸਾਹਿਬ ਜੀ ਬਾਬੇ ਨਾਨਕ ਨੂੰ ਸਮਝਾ ਰਹੇ ਹਨ ਕਿ ਮੇਰਾ ਸ਼ਬਦ ਨਾਮ ਲੈ ਕਰ ਇਸ ਭਵ ਸਾਗਰ ਤੋਂ ਪਾਰ ਹੋ ਜਾਓ। ਸਭ ਕੋ ਨਾਮ ਸੁਨਾਵੋ ਜੋ ਆਵੇ ਤੁਮ ਪਾਸ, ਸ਼ਬਦ ਹਮਾਰਾ ਸਤਿ ਹੈ, ਦ੍ਰਿੜ ਰੱਖੋ ਵਿਸ਼ਵਾਸ। ਐ ਬਾਬਾ ਨਾਨਕ, ਜੋ ਮੇਰਾ ਨਾਮ ਹੈ ਉਹ ਸੱਤਿਆ ਹੈ, ਭਰੋਸਾ ਕਰੋ। ਮੇਰਾ ਨਾਮਦਾਨ ਸੱਚਾ ਹੈ। ਨਾਮ ਡੋਰ ਛੋੜੋਗੇ, ਕਾਲ ਪਕੜੇਗਾ। ਆਪ ਜੈਸੇ ਭਗਤ ਮਹਾਤਪਸਵੀ ਵੀ ਭਵ ਸਾਗਰ ਚੌਰਾਸੀ ਦੇ ਵਿੱਚ ਆ ਗਏ, और जीवों का क्या हाल होगा? और जीवों को तो काल निगल जाएगा। ਨਿਰੰਕਾਰ ਨੇ ਸਾਰਿਆਂ ਨੂੰ ਆਪਣੀ ਭਗਤੀ ਚ ਲਾ ਰੱਖਿਆ ਹੈ। ਆਪ ਵੀ तो लौट कर संसार में ਨਿਰੰਜਨ ਦੇ ਜਾਲ ਵਿੱਚ ਹੀ ਫਸ ਗਏ। ਨਿਕਲੋ ਇਸ ਜਾਲ ਸੇ। ਇਹ ਸ਼ਬਦ ਸੁਣ ਕੇ ਦੁਬਾਰਾ ਬਾਬਾ ਨਾਨਕ ਜੀ ਬੇਨਤੀ ਕਰਦੇ ਨੇ, ਧੰਨ ਪੁਰਸ਼ ਤੁਮ ਜਹ ਪਦ ਭਾਖੀ, ਜੇ ਪਦ ਹਮਸੇ ਭਰਮ ਭੁਲਾਵਾ, ਜਬ ਲੋ ਹਮ ਤੁਮ ਕੋ ਨਹੀਂ ਪਾਵਾ, ਅਗਮ ਅਪਾਰ ਭਰਮ ਭੁਲਾਵਾ। ਗੁਰੂ ਰੂਪ ਵਿੱਚ ਗੁਰੂ ਨਾਨਕ ਜੀ ਨੇ ਕਬੀਰ ਸਾਹਿਬ ਕੋ ਦੇਖਿਆ। ਧੰਨ ਹੋ ਆਪ, ਜਹ ਪਦੇ ਬਚਨ ਆਪ ਜੀ ਨੇ ਮੇਰੇ ਕੋ ਸੁਨਾਏ। ਮੇਰੇ ਅੰਦਰ ਝੂਠੇ ਪਦੇ ਸ਼ਬਦ ਸੁਣ ਸੁਣ ਕਰ ਭਰਮ ਪੈਦਾ ਹੋ ਗਿਆ ਸੀ। ਕਹੋ ਸੁਆਮੀ ਹਮ ਤੇ ਗਿਆਨਾ, ਪਰਮ ਪੁਰਸ਼ ਹਮ ਤੁਮ ਕੋ ਜਾਣਾ। ਬਾਬਾ ਨਾਨਕ ਜੀ ਕਹਿੰਦੇ ਨੇ, ਐ ਐ ਬੰਦੀ ਛੋੜ ਕਬੀਰ ਸਾਹਿਬ ਜੀ, ਕਹੋ ਸੁਆਮੀ ਹਮ ਤੇ ਗਿਆਨਾ, ਇਹ ਦਾਤਾ ਜੀ ਮੈਨੂੰ ਗਿਆਨ ਦੇਵੋ। ਪਰਮ ਪੁਰਸ਼ ਹਮ ਤੁਮਕੋ ਜਾਨਾ, ਸਤਪੁਰਸ਼ ਕਾ ਰੂਪ ਪਰਮ ਗਿਆਨੀ, ਹਮਨੇ ਆਪਕੋ ਮਾਨ ਲਿਆ ਹੈ, ਮੈਨੂੰ ਸਤਲੋਕ ਦਾ ਗਿਆਨ ਦੇਵੋ। ਇਹ ਮਹਾਰਾਜ ਜੀ ਕਹਿ ਰਹੇ ਨੇ। ਬਾਬਾ ਨਾਨਕ ਜੀ ਨੇ ਫਿਰ ਦੁਬਾਰਾ ਬੇਨਤੀ ਕੀਤੀ, ਧੰਨ ਜਿੰਦਾ ਪਰ ਪੁਰਸ਼ ਪੁਰਾਨਾ, ਬਿਰਲੇ ਜਨ ਤੁਮ ਕੋ ਪਹਿਚਾਨਾ। ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਬੜੀ ਨਿਮਰਤਾ ਨਾਲ, ਬੜੇ ਪਿਆਰ ਨਾਲ ਜਿੰਦਾ ਬਾਬਾ ਜੀ ਨੂੰ ਕਹਿ ਰਹੇ ਹਨ, ਆਪ ਪੁਰਾਤਨ ਤੋਂ ਪੁਰਾਤਨ ਸਤਿਗੁਰੂ ਹੋ, ਆਪ ਪੁਰਾਤਨ ਤੋਂ ਪੁਰਾਤਨ ਪਰਮਾਤਮਾ ਹੋ। ਆਪ ਜੀ ਦੀ ਕਿਸੇ ਨੇ ਪਛਾਣ ਨਹੀਂ ਕੀਤੀ, ਆਪ ਹੀ ਮਾਲਕ ਰੂਪ ਹੋ। ਤੋ ਧਰਮਦਾਸ ਨੂੰ ਸਮਝਾਉਂਦੇ ਹੋਏ ਲਿਖਦੇ ਨੇ, ਧਰਮਦਾਸ ਤੁਮ ਸਿਮਰ ਕੇ ਉਤਰੋ ਭਵਜਲ ਪਾਰ, ਅਛਰ ਚੇਤਨ ਬ੍ਰਹਮ ਹੈ ਸੋ ਹਮ ਦੀਨੇ ਲਜਾਏ। ਐ ਨਾਨਕ, ਮੈਂ ਤੈਨੂੰ ਉਹ ਨਾਮ ਦੇਵਾਂਗਾ ਜੋ ਤਿੰਨਾਂ ਲੋਕਾਂ ਤੋਂ ਪਾਰ ਚੌਥੇ ਲੋਕ ਵਿੱਚ ਆਪ ਜੀ ਨੂੰ ਲੈ ਜਾਏਗਾ। ਇਹ ਬਚਨ ਸੁਣ ਕੇ ਮਹਾਰਾਜ ਕਬੀਰ ਸਾਹਿਬ ਜੀ ਨੇ ਦੁਬਾਰਾ ਬਚਨ ਕੀਤਾ, ਭਏ ਦਿਆਲ ਪਰਮ ਗੁਰ ਗਿਆਨੀ ਜੋ ਪਰਵਾਨਾ ਬਾਣੀ। ਦਿਆਲ ਹੋ ਗਏ ਨਾਨਕ ਜੀ ਪਰ ਬੰਦੀ ਛੋੜ ਕਬੀਰ ਸਾਹਿਬ ਜੀ, ਸਤਿਗੁਰੂ ਪਰਮ ਗਿਆਨੀ ਮਹਾਂਪੁਰਖ ਕਬੀਰ ਜੀ ਨੇ ਦਿਆਲ ਹੋ ਕੇ ਸਤ ਲੋਕ ਦਾ ਪਰਵਾਨਾ ਸ਼ਬਦ ਕਰਵਾਇਆ, ਉੱਥੋਂ ਦਾ ਨਾਮ ਚੇਤੇ ਕਰਵਾਇਆ। ਭਏ ਦਿਆਲ ਪਰਮ ਗੁਰ ਗਿਆਨੀ ਦਿਓ ਪਰਵਾਨਾ ਬਾਣੀ। ਭਲੀ ਭਈ ਤੁਮ ਹਮਕੋ ਪਾਵਾ। ਕਬੀਰ ਸਾਹਿਬ ਕਹਿੰਦੇ ਨੇ, ਐ ਨਾਨਕ, ਭਲਾ ਸਮਾਂ ਆ ਗਿਆ, ਤੂੰ ਮੈਨੂੰ ਪਾਇਆ। ਭਲੀ ਭਈ ਤੁਮ ਹਮਕੋ ਪਾਵਾ, ਸਕਲੋ ਪੰਥ ਕਾਲ ਕੋ ਧਿਆਵਾ। ਅੱਜ ਜਿਤਨੇ ਵੀ ਸੰਸਾਰ ਦੇ ਵਿੱਚ ਪੰਥ ਨੇ, ਮਹਾਰਾਜ ਜੀ ਫਰਮਾਨ ਨੇ, ਪੰਜ ਮੁੰਦਰਾਂ ਵਾਲੇ, ਪੰਜ ਸ਼ਬਦਾਂ ਦੀ ਭਗਤੀ ਕਰਨ ਵਾਲੇ, ਨਿਰੰਕਾਰ ਦੀ ਭਗਤੀ ਕਰਨ ਵਾਲੇ ਤਮਾਮ ਪੰਥ ਕਾਲ ਕੇ ਹਨ। ਮਹਾਰਾਜ ਜੀ ਆਪ ਕਹਿ ਰਹੇ ਇਹ ਗੱਲ, ਭਲੀ ਭਈ ਤੁਮ ਹਮਕੋ ਪਾਵਾ। ਕਬੀਰ ਸਾਹਿਬ ਫਰਮਾ ਰਹੇ ਨੇ, ਸਕਲੋ ਪੰਥ ਕਾਲ ਕੋ ਧਿਆਵਾ। ਸਾਰੇ ਪੰਥ ਦੁਨੀਆ ਦੇ ਜਿਤਨੇ ਵੀ ਪੰਥ ਨੇ, ਸਭ ਕਾਲ ਦੀ ਭਗਤੀ ਕਰ ਰਹੇ। ਕੋਈ ਬ੍ਰਹਮਾ ਦੀ ਭਗਤੀ, ਕੋਈ ਵਿਸ਼ਨੂੰ ਦੀ ਭਗਤੀ, ਕੋਈ ਸ਼ਿਵ ਜੀ ਦੀ ਭਗਤੀ, ਕੋਈ ਕਾਲੀ ਮਾਤਾ ਦੀ ਭਗਤੀ, ਕੋਈ ਭੂਤਾਂ ਦੀ ਭਗਤੀ, ਕੋਈ ਚੁੜੇਲਾਂ ਦੀ ਭਗਤੀ, ਕੋਈ ਦੇਵੀ ਦੇਵਤੇ ਭਗਤੀ, ਇਹ ਸਭ ਕਾਲ ਕੇ ਰਸਤੇ ਨੇ। ਬਾਰਾਂ ਪੰਥ ਕਾਲ ਕੇ ਨੇ। ਕਾਲ ਨਿਰੰਜਨ ਨੇ ਕਿਹਾ ਸੀ ਕਿ ਮੈਂ ਤੇਰੇ ਖਿਲਾਫ ਬਾਰਾਂ ਪੰਥ ਚਲਾਉਂਗਾ ਔਰ ਨਾਮ ਆਪਣਾ ਜਪਾਉਂਗਾ, ਮੋਹਰ ਤੇਰੀ ਲਾਉਂਗਾ। ਇਹ ਕਾਲ ਨੇ ਬਾਰਾਂ ਪੰਥ ਜਿਤਨੇ ਵੀ ਸੰਸਾਰ ਵਿੱਚ ਚੱਲ ਰਹੇ ਨੇ ਪੰਥ, ਇਹ ਸਾਰੇ ਕਾਲ ਕੇ ਪੰਥ ਨੇ। ਪੰਜ ਮੁਦਰਾ ਵਾਲੀ ਜੋ ਨਿਰੰਜਨ, ਓਮਕਾਰ, ਰਾਰਿੰਕਾਰ, ਸੋਹੰ, ਸਤਨਾਮ, ਇਹ ਪੰਜ ਮੁਦਰਾ, ਇਹ ਵੀ ਕਾਲ ਕਾ ਪੰਥ ਹੈ। ਅੱਜ ਇਸ ਤਰ੍ਹਾਂ ਨਿਰੰਕਾਰ ਕੀ ਭਗਤੀ ਕਰੇ ਕਰ ਰਹੇ हैं ਲੋਕੀ, ਧੰਨ ਨਿਰੰਕਾਰ ਧੰਨ ਨਿਰੰਕਾਰ ਲੋਕ ਕਰ ਰਹੇ हैं, ਇਹ ਵੀ ਨਿਰੰਜਨ ਹੈ, ਕਾਲ ਹੈ। ਭਲੀ ਭਈ ਤੁਮ ਹਮਕੋ ਪਾਵਾ, ਸਕਲ ਪੰਥ ਕਾਲ ਕੋ ਧਿਆਵਾ। ਤੁਮ ਇਤਨੇ ਅਬ ਭਇਓ ਨਰਾਰਾ, ਫਿਰ ਨ ਜਨਮ ਹੋਏ ਤੁਮਹਾਰਾ।
ਐ ਨਾਨਕ, ਤੁਮ ਇਤਨੇ ਭਇਓ ਨਿਆਰਾ, ਮੈਂ ਤੈਨੂੰ ਇਸ ਸੰਸਾਰ ਦੇ ਜੇਲ੍ਹ ਖਾਨੇ ਵਿੱਚੋਂ ਕੱਢ ਲੂੰਗਾ। ਹੁਣ ਮੈਂ ਕਾਲ ਦੇ ਮੂੰਹ ਵਿੱਚ ਤੈਨੂੰ ਨਹੀਂ ਜਾਣ ਦਊਂਗਾ। ਫੇਰ ਜਨਮ ਨਾ ਹੋਏ ਤੁਮਹਾਰਾ, ਤੁਹਾਰਾ ਜਨਮ ਦੁਬਾਰਾ ਨਹੀਂ ਹੋਏਗਾ। ਭਲੀ ਸੁਰਤ ਤੁਮ ਹਮਕੋ ਚੀਨਾ, ਅਮਰ ਮੰਤਰ ਹਮ ਤੁਮਕੋ ਦੀਨਾ। ਦੇਖੋ ਕਿੱਡੀ ਵੱਡੀ ਗੱਲ ਮਹਾਰਾਜ ਜੀ ਕਹਿ ਰਹੇ ਨੇ, ਤੁਮ ਇਤਨੇ ਅਬ ਪਏ ਨਿਆਰਾ, ਅਬ ਮੈਂ ਦੁਨੀਆ ਤੋਂ ਤੁਹਾਨੂੰ ਨਿਆਰਾ ਕਰਦਾ ਬਾਬਾ ਨਾਨਕ। ਫਿਰ ਜਨਮ ਨਾ ਹੋਏ ਤੁਮਹਾਰਾ। ਓਮ ਪਲੱਸ ਓਮ, ਇਹ ਸਤਨਾਮ ਵਾਹਿਗੁਰੂ ਹੈ। ਇਸ ਨਾਮ ਨੂੰ ਸਿਮਰਨ ਤੋਂ ਬਾਅਦ ਆਪ ਜੀ ਦਾ ਦੁਬਾਰਾ ਜਨਮ ਨਹੀਂ ਹੋਗਾ। ਅਗਰ ਕੋਈ ਹੋਰ ਸਿਮਰਦੇ ਹੋ ਨਾਮ, ਫਿਰ ਕੋਈ ਗਰੰਟੀ ਨਹੀਂ, ਭਾਵੇਂ ਉਹ ਸੰਤ ਵਾ ਤੇ ਭਾਵੇਂ ਉਹ ਮਹੰਤ ਵਾ, ਭਾਵੇਂ ਉਹ ਗੱਦੀ ਤੇ ਬੈਠਾ ਚਾਹੇ ਗੱਦੀ ਤੇ ਨਹੀਂ ਬੈਠਾ। ਓਮ ਪਲੱਸ ਓਮ, ਇਹ ਸ਼ਬਦ ਸਤਨਾਮ ਵਾਹਿਗੁਰੂ ਹੈ। ਫੇਰ ਜਨਮ ਨਾ ਹੋਵੇ ਤੁਮਹਾਰਾ, ਭਲੀ ਸੁਰਤ ਤੁਮ ਹਮਕੋ ਚੀਨਾ, ਅਮਰ ਮੰਤਰ ਹਮ ਤੁਮਕੋ ਦੀਨਾ। ਆਪ ਸਾਰਿਆਂ ਤੋਂ ਨਿਆਰੇ ਹੋ ਨਾਨਕ, ਔਰ ਅੱਛੇ ਭਗਤ ਹੋ। ਮੇਰੇ ਨਾਮਦਾਨ ਦੇਣ ਤੋਂ ਬਾਅਦ ਆਪ ਚੁਰਾਸੀ ਦੇ ਚੱਕਰ ਵਿੱਚ ਨਹੀਂ ਆਵੋਗੇ। ਤੁਹਾਰਾ ਚੁਰਾਸੀ ਕਾ ਗੇੜਾ ਨਿਬੜ ਗਿਆ, ਆਪਕਾ ਜੰਮ ਮਰਨ ਨਹੀਂ ਹੋਏਗਾ। ਆਪ ਦੀ ਸੁਰਤ ਨੇ ਮੇਰੇ ਰੂਪ ਕੋ ਪਹਿਚਾਨ ਲਿਆ ਹੈ, ਇਸ ਲਈ ਮੈਂਨੇ ਆਪਕੋ ਨਾਮ ਦਿਆ। ਮਹਾਚੇਤਨ ਕਿਹੜਾ ਨਾਮ ਦਿਆ? ਮਹਾਚੇਤਨ ਨਿਰਅਕਸ਼ਰ ਖੰਡ ਬਣ ਤੋਂ ਪਾਰ ਹੈ ਉਹ ਨਾਮ। ਨਿਰਅਕਸ਼ਰ ਕੋ ਜਾਨ ਹੈ ਸੋਈ ਸੰਤ ਸੁਜਾਨ, ਪਰਖੇ ਦੁਆਰਾ ਸ਼ਬਦ ਕਾ ਸੋ ਗੁਰੂ ਕਹੇ ਪੁਕਾਰ। ਉਹ ਨਿਰਅਕਸ਼ਰ ਸ਼ਬਦ ਹੈ ਓਮ ਪਲੱਸ ਓਮ। ਆ ਭੂਰੀ ਵਾਲੇ ਸੰਤ ਸੇ ਬ੍ਰਹਮ ਸਾਗਰ ਜੀ ਭੂਰੀ ਵਾਲੇ, ਜਿਹੜੇ ਭੂਰੀ ਵਾਲਿਆਂ ਨੂੰ ਮੰਨਦੇ ਉਹ ਸੁਣਨ। ਮਹਾਰਾਜ ਜੀ ਕੋਲ ਓਮ ਸੋਮ ਸ਼ਬਦ ਸੀ। ਪੁਰਾਣੇ ਸਤਸੰਗੀਆਂ ਨੂੰ ਮਿਲ ਲਓ, ਉਹਨਾਂ ਨੇ ਸੋਮ ਦੀ ਭਗਤੀ ਜ਼ਿਆਦਾ ਕਰਵਾਈ ਆ ਭੂਰੀ ਵਾਲਿਆਂ ਨੇ, ਇਸ ਕਰਕੇ ਇਹੀ ਸੱਚਾ ਨਾਮ ਸੀ। ਫਿਰ ਸਾਰੀ ਬਾਣੀ ਸੁਣ ਕੇ ਬਾਬਾ ਨਾਨਕ ਜੀ ਨੇ ਬੇਨਤੀ ਕੀਤੀ, ਧੰਨ ਪੁਰਖ ਗਿਆਨੀ ਕਰਤਾਰਾ, ਜੀਵ ਕਾਜ ਪ੍ਰਗਟੇ ਸੰਸਾਰ। ਤੂੰ ਧੰਨ ਹੋ ਮਹਾਰਾਜ, ਜੀਵਾਂ ਦੇ ਕਾਜ ਵਾਸਤੇ, ਜੀਵਾਂ ਨੂੰ ਤਾਰਨ ਵਾਸਤੇ ਪ੍ਰਗਟ ਹੋਏ ਹੇ ਬੰਦੀ ਛੋੜ। ਧੰਨ ਕਰਤਾ ਤੂੰ ਬੰਦੀ ਛੋੜਾ। ਇਹ ਮਹਾਰਾਜ ਨੇ ਵੀ ਮੰਨਿਆ ਗੁਰੂ ਨਾਨਕ ਸਾਹਿਬ ਜੀ ਬੰਦੀ ਛੋੜ ਕਬੀਰ ਸਾਹਿਬ। ਧੰਨ ਕਰਤਾ ਤੂੰ ਬੰਦੀ ਛੋੜਾ, ਗਿਆਨ ਤੁਮਹਾਰਾ ਮਹਾਬਲ ਜੋਰਾ।
ਦਇਆ ਨਾਮ ਧਨ ਕਿਉ ਉਬਾਰਾ, ਨਾਨਕ ਅਮਰ ਲੋਕ ਭਗਤਾਰਾ। ਐ ਬੰਦੀ ਛੋੜ ਬਾਬਾ ਜਿੰਦਾ ਜੀ, ਆਪ ਧੰਨ ਹੋ, ਆਪ ਗਿਆਨੀ ਹੋ, ਆਪ ਕਰਤਾਰ ਕਾ ਰੂਪ ਹੋ। ਹੇ ਦਾਤਾ ਜੀ, ਤੁਹਾਡੇ ਤੋਂ ਬਗੈਰ ਮੇਰਾ ਬੇੜਾ ਪਾਰ ਨਹੀਂ ਹੋਣਾ ਸੀ। ਹਰ ਕੀਰਤਨ ਸਾਧ ਸੰਗਤ ਹੈ, ਸਿਰ ਕਰਮਨ ਕੇ ਕਰਮਾ। ਸ੍ਰੀ ਗੁਰੂ ਅਰਜਨ ਦੇਵ ਜੀ ਤੇਰਾਂ ਸੌ ਉਨਾਸੀ ਸਫੇ ਤੇ ਗੁਰੂ ਗ੍ਰੰਥ ਸਾਹਿਬ ਦੇ ਅੰਦਰ ਅੰਕਿਤ ਕਰ ਰਹੇ ਨੇ, ਅੰਗ ਲਿਖ ਰਹੇ ਨੇ ਕਿ ਬਿਨਾਂ ਕਰਮਾਂ ਤੋਂ ਗੁਰੂ ਦਾ ਮਿਲਾਪ ਨਹੀਂ, ਨਾਮ ਨਹੀਂ। ਹਰ ਕੀਰਤ ਸਾਧ ਸੰਗਤ ਹੈ, ਸਿਰ ਕਰਮਨ ਕੇ ਕਰਮਾ। ਕਹੋ ਨਾਨਕ ਤਿਸ ਪਇਓ ਪਰਾਤ ਪ੍ਰਾਪਤ, ਜਿਸ ਪੂਰਬ ਲੇਹੇ ਕਾ ਲਹਿਣਾ। ਇਹ ਛੇ ਸੌ ਬਤਾਲੀ ਸਫੇ ਤੇ ਗੁਰੂ ਅਰਜਨ ਦੇਵ ਜੀ ਲਿਖਦੇ, ਸੰਤਾਂ ਤੋਂ ਬਿਨਾਂ ਨਾਮ ਨਹੀਂ। ਜੇ ਪੂਰਲੇ ਕਰਮ ਜਾਗਦੇ ਨਹੀਂ ਤਾਂ ਨਾਮ ਦਾ ਨਹੀਂ ਮਿਲ ਸਕਦਾ। ਅਮਰ ਕਰੂੰ ਸਤਲੋਕ ਪਠਾਊਂ, ਤਬੀ ਬੰਦੀ ਛੋੜ ਕਹਾਊਂ। ਮੈਂ ਅਮਰ ਕਰੂੰਗਾ, ਸਤਲੋਕ ਲੈ ਕੇ ਜਾਵਾਂਗਾ ਬਾਬਾ ਨਾਨਕ। ਹਰ ਹਰ ਜਨ ਦੋ ਏਕ ਹੈ। ਕਬੀਰ ਸਾਹਿਬ ਬੰਦੀ ਛੋੜ ਸਤਪੁਰਸ਼ ਕਾ ਰੂਪ ਔਰ ਪਰਮਾਤਮਾ ਇੱਕ ਰੂਪ ਹੈ। ਹਰ ਹਰ ਜਨ ਦੋ ਏਕ ਹੈ, ਬਿਬ ਵਿਚਾਰ ਕੁਛ ਨਾਹੀ, ਜਲ ਤੇ ਉਪਜੇ ਤਰੰਗ ਜਿਉ, ਜਲ ਹੀ ਵਿਖੇ ਸਮਾਵੇਂ। ਸੰਤ ਜਨ ਉਸ ਪਰਮ ਪਿਤਾ ਪਰਮਾਤਮਾ ਦਾ ਰੂਪ ਹਨ। ਉਹ ਉਸੇ ਸਮੁੰਦਰ ਤੋਂ ਆਉਂਦੇ ਹਨ, ਸਤਲੋਕ ਤੋਂ, ਉਸੇ ਸਮੁੰਦਰ ਵਿੱਚ ਜਾ ਕੇ ਸਮਾ ਜਾਂਦੇ ਹਨ। ਬਾਬਾ ਨਾਨਕ ਜੀ ਨੇ ਆਪਣੀ ਬਾਣੀ ਵਿੱਚ ਲਿਖਿਆ, ਜਿਸ ਜਲ ਨਿਧ ਕਾਰਨ ਤੁਮ ਜਗ ਮੇ ਆਏ, ਸੋ ਅੰਮ੍ਰਿਤ ਗੁਰ ਪਾਹੀ ਜਿਓ। ਛੋਡੋ ਬੀਸ ਭੇਖ ਚਤਰਾਈ, ਦੁਬਤਾ ਇਹ ਫਲ ਨਾਹੀ ਜਿਓ। ਦੇਖ ਲਓ, ਜੋ ਨਾਮ ਮਿਲ ਗਿਆ ਮਹਾਰਾਜ ਨੂੰ, ਅੰਦਰ ਸਤਲੋਕ ਦਿਖਾਇਆ। ਤਿੰਨ ਦਿਨ ਬੇਈ ਨਦੀ ਵਿੱਚ ਰਹੇ। ਕੋਈ ਕਹਿੰਦੇ ਨਾਨਕ ਰੁੜ ਗਿਆ, ਕੋਈ ਕਹੇ ਮਰ ਗਿਆ, ਕੋਈ ਕਹੇ ਕੋਈ ਜਾਨਵਰ ਖਾ ਗਿਆ। ਤਿੰਨ ਦਿਨ ਤਿੰਨ ਦਿਨ ਤੱਕ ਮਹਾਰਾਜ ਦੇ ਸਰੀਰ ਨੂੰ ਲੁਕੋ ਕੇ ਜੰਗਲ 'ਚ ਬੰਦੀ ਛੋੜ ਕਬੀਰ ਸਾਹਿਬ ਜੀ ਸੱਤ ਲੋਕ ਲੈ ਗਏ। ਜਾ ਕੇ ਸੱਤ ਲੋਕ ਦਾ ਦਰਸ਼ਨ ਕਰਵਾਇਆ, ਉੱਥੇ ਜਾ ਕੇ ਉਹਨਾਂ ਦਾ ਹੀ ਰੂਪ ਹੋ ਗਏ। ਇਸ ਕਰਕੇ ਮਹਾਰਾਜ ਜੀ ਕਹਿੰਦੇ ਨੇ, ਭਾਈ ਆਪਨੇ ਘਬਰਾਉਣਾ ਨਹੀਂ, ਕੋਈ ਵੀ ਕੁਛ ਕਰਨ ਦੀ ਲੋੜ ਨਹੀਂ। ਜੈਸੇ ਜਲ ਮੇ ਕਵਨ ਨਿਰਾਲਮ ਮੁਰਗਾਈ ਨਿਸ਼ਾਨੇ, ਸੁਰਤ ਸ਼ਬਦ ਭਵ ਸਾਗਰ ਤਰੀਏ, ਨਾਨਕ ਨਾਮ ਬਖਾਨੇ। ਇਸ ਤਰ੍ਹਾਂ ਰਹਿਣਾ ਦੁਨੀਆ ਦੇ ਅੰਦਰ, ਜਿਸ ਤਰ੍ਹਾਂ ਮਗਰਾਈ ਪਾਣੀ ਵਿੱਚ ਰਹਿੰਦੀ ਹੈ, ਖੁਸ਼ਕ ਪਰਾਂ ਨਾਲ ਉੱਡ ਜਾਂਦੀ ਹੈ, ਇਸੇ ਤਰ੍ਹਾਂ ਸੰਸਾਰ ਵਿੱਚ ਰਹਿਣਾ।
ਆਪਨੇ ਨਿਰਪੇਖ ਰਹਿਣਾ, ਭਗਤੀ ਕਰਨੀ ਹੈ। ਇਸ ਕਰਕੇ ਮਹਾਰਾਜ ਜੀ ਸੱਚੇ ਪਾਤਸ਼ਾਹ ਨੇ ਇਹ ਸਾਰਾ ਸੰਵਾਦ ਫਰਮਾਇਆ। ਇਹ ਦੋ ਭਾਗਾਂ 'ਚ ਮੈਨੇ ਪਾਇਆ, ਆਪਨੇ ਦੋਨਾਂ ਭਾਗਾਂ ਨੂੰ ਆਰਾਮ ਨਾਲ ਸੁਣਨਾ। ਧੰਨ ਪੁਰਸ਼, ਨਾਨਕ ਕਾ ਆਖਰੀ ਬਚਨ, ਧੰਨ ਪੁਰਸ਼ ਗਿਆਨੀ ਕਰਤਾਰਾ, ਜੀਵ ਕਾਜ ਪ੍ਰਗਟੇ ਸੰਸਾਰ। ਧੰਨ ਕਰਤਾ ਤੁਮ ਬੰਦੀ ਛੋਰਾ, ਗਿਆਨ ਤੁਮਹਾਰਾ ਮਹਾਬਲ ਜੋਰਾ। ਦਇਆ ਨਾਮ ਦਇਆ ਨਾਮ ਦਾਨ ਕਿਉ ਉਬਾਰਾ, ਨਾਨਕ ਅਮਰ ਲੋਕ ਭਗਤਾਰਾ। Sat Sahib.